ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਜਿਵੇਂ ਜੀ ਹੁਣ ਸਰਦੀਆਂ ਦੇ ਵਿੱਚ ਆਪਾਂ ਮਤਲਬ ਕਿ ਸਿਰ ਤੇ ਟੋਪੀਆਂ ਲੈਂਦੇ ਹਾਂ ਹਨਾ, ਤੇ ਕਈ ਵਾਰ ਟੋਪੀਆਂ ਆਪਾਂ ਮਤਲਬ ਕਿ ਜਦੋਂ ਜ਼ਿਆਦਾ ਗੰਦੀਆਂ ਹੋ ਜਾਣ ਧੋ ਦਿੰਦੇ ਹਾਂ, ਤੇ ਧੁੱਪ ਨਾ ਨਿਕਲਣ ਕਰਕੇ ਉਹ ਟੋਪੀਆਂ ਸੁੱਕਦੀਆਂ ਨਹੀਂ ਹੈਗੀਆਂ। ਤੇ ਆਪਣੇ ਸਿਰ ਨੂੰ ਜਿਵੇਂ ਹੁਣ ਮੈਂ ਕੇਸੀ ਨਹਾਈ ਹੋਈ ਆ, ਸਿਰ ਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਆ, ਮੇਰੀ ਕੈਪ ਗਿੱਲੀ ਪਈ ਆ ਉਹ, ਠੀਕ ਹੈ ਜੀ। ਤੇ ਉਹਦੇ ਬਾਰੇ ਆਪਾਂ ਵੀਡੀਓ ਲੈ ਕੇ ਆਏ ਆ, ਕੈਪ ਕਿਸ ਤਰ੍ਹਾਂ ਬਣਨੀ ਆ ਤੇ ਕਿਹੜੇ ਕੱਪੜੇ ਤੋਂ ਆਪਾਂ ਬਣਾਵਾਂਗੇ। ਤੇ ਲੋ ਜੀ, ਜਿਵੇਂ ਕਿ ਹੁਣ ਆਪਣਾ ਪੀਸ ਆਪਣਾ ਸੂਟ ਦੇ ਵਿੱਚੋਂ ਬਚਿਆ ਹੋਇਆ, ਠੀਕ ਹੈ ਜੀ, ਇਹਦੀ ਕੈਪ ਬਣਾਵਾਂਗੇ। ਸਟ੍ਰੈਚੇਬਲ ਕੱਪੜਾ ਹੋ ਗਿਆ ਇਹ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਪਹਿਲਾਂ ਤਾਂ ਆਪਾਂ ਜਿੰਨੀ ਆਪਣੀ ਮਤਲਬ ਕਿ ਕੈਪ ਦੀ ਉਹ ਗੁਲਾਈ ਆ ਉਹ ਮਿਣਾਂਗੇ, ਕਿੰਨੀ ਮਤਲਬ ਕਿ ਲੰਬੀ ਗੁਲਾਈ ਆਊਗੀ, ਤੇ ਲੰਬਾਈ ਮਿਣਾਂਗੇ ਤੇ ਸਾਰੀ ਗੁਲਾਈ ਮਿਣਾਂਗੇ ਮੱਥੇ ਦੀ, ਕਿੰਨੀ ਆਪਣਾ ਮਤਲਬ ਕਿ ਚੌੜਾ ਉਹ ਬਣੂ, ਕੈਪ ਬਣੂਗੀ। ਤੇ ਚਲੋ ਸਟਾਰਟ ਕਰਦੇ ਹਾਂ। ਇਹ ਹੋ ਗਈ ਆਪਣੀ ਕੈਪ, ਇਹ ਮੇਰੀ ਪੁਰਾਣੀ ਕੈਪ ਹੈ ਜੀ ਹਨਾ, ਨਵੀਂ ਤਾਂ ਮੈਂ ਧੋਤੀ। ਤੇ ਇਹਦੀ ਹੁਣ ਜਿਵੇਂ ਕਿ ਆਪਾਂ ਕੈਪ ਇਹ ਕੱਪੜੇ ਉੱਤੇ ਡਬਲ ਕਰਕੇ ਕੱਪੜਾ ਫੋਲਡ ਕਰਕੇ ਰੱਖ ਲਿਆ, ਤੇ ਉਹਦੇ ਉੱਤੇ ਇਦਾਂ ਕਰਕੇ ਆਪਾਂ ਕੈਪ ਰੱਖ ਲਈ ਆ ਟੋਪੀ, ਠੀਕ ਹੈ ਜੀ। ਹੁਣ ਇਹਦੇ ਆਲੇ ਦੁਆਲੇ ਆਪਾਂ ਨੇ ਲਗਾਉਣੀ ਆ ਨਿਸ਼ਾਨੀ, ਇਦਾਂ ਕਰਕੇ ਨਿਸ਼ਾਨੀ ਲੱਗੂਗੀ ਇਹ, ਇਦਾਂ ਕਰਕੇ ਜੀ, ਠੀਕ ਹੈ ਜੀ। ਹੁਣ ਜਿਵੇਂ ਕਿ ਆਹ ਨਿਸ਼ਾਨੀ ਲੱਗ ਚੁੱਕੀ ਹੈ ਜੀ, ਇਹ ਇੱਥੋਂ ਆਹ ਵਾਲੀ ਆਪਾਂ ਇੰਨਾ ਨਹੀਂ ਰੱਖਣਾ ਹੈਗਾ ਇਹਦਾ ਹਿਸਾਬ, ਆਪਾਂ ਸਾਰੀ ਇਹ ਇੰਨੀ ਕੁ ਰੱਖਾਂਗੇ, ਕਿਉਂਕਿ ਇਹ ਸਟ੍ਰੈਚੇਬਲ ਹੈ, ਲਫ ਕੇ ਬਹੁਤ ਜ਼ਿਆਦਾ ਵੱਡੀ ਹੋ ਜੂਗੀ ਇਹ। ਇਹਨੂੰ ਆਪਾਂ ਥੋੜ੍ਹੀ ਜਿਹੀ ਟਾਈਟ ਹੀ ਰੱਖਾਂਗੇ, ਠੀਕ ਹੈ ਜੀ, ਆਪਦੇ ਹਿਸਾਬ ਦੇ ਅਕੋਰਡਿੰਗ। ਤੇ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੇ ਆ ਤੇ ਫਿਰ ਤੁਹਾਨੂੰ ਇਹਦੀ ਸਿਲਾਈ ਕਰਕੇ ਦਿਖਾਉਂਦੇ ਆ ਕਿੱਦਾਂ ਦੀ ਬਣੀ ਆ। ਆਪਾਂ ਕਰ ਲਈ ਆ ਤੇ ਇਹਦੇ ਆਲੇ ਦੁਆਲੇ ਆਪਾਂ ਲਗਾ ਦਿੰਨੇ ਆ ਸਿਲਾਈ, ਠੀਕ ਹੈ ਜੀ। ਸਿਲਾਈ ਲਗਾ ਕੇ ਫਿਰ ਜਿਹੜੀ ਵੀ ਆਹ ਵਾਲੀ ਪੱਟੀ ਆ, ਇਹਨੂੰ ਤੁਸੀਂ ਅੰਦਰ ਨੂੰ ਵੀ ਫੋਲਡ ਕਰ ਸਕਦੇ ਹੋ। ਜੇ ਅੰਦਰ ਨੂੰ ਨਹੀਂ ਫੋਲਡ ਕਰਨਾ ਤੇ ਕੀ ਕਰਨਾ ਜੀ, ਆਪਣਾ ਜੋ ਆਪਣਾ ਇਹ ਪੀਸ ਵਾਧੂ ਲਿਆ ਹੈ, ਇਹਦੇ ਉੱਤੇ ਇਦਾਂ ਲਗਾ ਕੇ ਨਾ ਆਲੇ ਦੁਆਲੇ ਇਹਨੂੰ ਆਪਾਂ ਇਦਾਂ ਐਵੇਂ ਫੋਲਡ ਕਰ ਦਵਾਂਗੇ, ਠੀਕ ਹੈ ਜੀ। ਤੇ ਚਲੋ ਜੀ, ਪਹਿਲਾਂ ਇਹ ਤੇ ਸਿਲਾਈ ਲਗਾਉਂਦੇ ਆ। ਲੋ ਜੀ, ਆਪਣੀ ਕੈਪ ਬਣ ਕੇ ਹੋ ਗਈ ਹੈ ਰੈਡੀ। ਦੇਖੋ ਕਿੰਨੀ ਸੋਹਣੀ ਕੈਪ ਬਣੀ ਆ, ਸ਼ੀਸ਼ੇ ਵਿੱਚ ਵੀ ਦੇਖ ਲਈਏ, ਦੇਖੋ ਕਿੰਨੀ ਘੈਂਟ ਬਣੀ ਆ। ਤੇ ਤੁਹਾਨੂੰ ਲੈ ਕੇ ਦਿਖਾਉਂਦੇ ਆ, ਇਹ ਕੈਪ ਬਹੁਤ ਵਧੀਆ ਬਣੀ ਆ ਤੇ ਨਿੱਘੀ ਵੀ ਬਹੁਤ ਜ਼ਿਆਦਾ। ਇਹਦੇ ਨਾਲ ਦੀ ਮੈंने ਜਰਾਬਾਂ ਬਣਾਈਆਂ ਨੇ ਸੇਮ, ਇਦਾਂ ਕਰਕੇ ਆਪਾਂ ਲੈ ਲਵਾਂਗੇ।
ਦੇਖੋ ਜੀ, ਪੂਰੀ ਨਿੱਘੀ ਕੈਪ ਬਣ ਗਈ ਆ ਤੇ ਲਈ ਵੀ ਬਹੁਤ ਘੈਂਟ ਲੱਗਦੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਇਹ ਟੋਪੀ ਕਿੱਦਾਂ ਦੀ ਲੱਗੀ ਬਣਾਈ ਹੋਈ, ਤੇ ਘਰ ਹੀ ਤਿਆਰ ਕੀਤੀ ਆ ਬਚੇ ਕੁਚੇ ਕੱਪੜੇ ਤੋਂ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵਧੀਆ ਵਧੀਆ ਵੀਡੀਓ। ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।